ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਅੱਜ ਦੀ ਕਹਾਣੀ ਹੈ ਵਹਿਮ ਭਰਮ। ਪਿੰਡ ਸ਼ਾਮਗੜ੍ਹ ਦੇ ਇੱਕ ਕੋਨੇ ਵਿੱਚ ਇੱਕ ਪੁਰਾਣਾ ਜਿਹਾ ਘਰ ਸੀ, ਜਿਸ ਵਿੱਚ ਬੀਬੀ ਰਾਜੋ ਤੇ ਉਸ ਦਾ ਪੋਤਰਾ ਦੀਪੂ ਰਹਿੰਦੇ ਸਨ। ਇੱਕ ਹਾਦਸੇ ਵਿੱਚ ਬੀਬੀ ਰਾਜੋ ਦਾ ਸਾਰਾ ਪਰਿਵਾਰ ਇਸ ਦੁਨੀਆ ਤੋਂ ਚਲਾ ਗਿਆ ਸੀ। ਬਸ ਹੁਣ ਉਸ ਦਾ ਪੋਤਰਾ ਹੀ ਉਸ ਦੀ ਦੁਨੀਆ ਸੀ। ਇੱਕ ਸ਼ਾਮ ਨੂੰ ਦੀਪੂ ਘਰ ਦੇ ਬਾਹਰ ਖੇਡ ਰਿਹਾ ਸੀ ਤੇ ਬੀਬੀ ਅੰਦਰ ਇਕੱਲੀ ਬੈਠੀ ਸੀ। ਬਾਹਰ ਹਵਾ ਬਹੁਤ ਤੇਜ਼ ਚੱਲ ਰਹੀ ਸੀ। ਦਰੱਖਤਾਂ ਦੇ ਪੱਤਿਆਂ ਦੀ ਖੜਖੜ ਦੀ ਆਵਾਜ਼ ਵੀ ਆ ਰਹੀ ਸੀ। ਜਦੋਂ ਕਦੇ ਕੋਈ ਕੁੱਤਾ ਭੌਂਕਦਾ ਤਾਂ ਬੀਬੀ ਦਾ ਦਿਲ ਹੋਰ ਵੀ ਡੋਲ ਜਾਂਦਾ। ਅਚਾਨਕ ਬੀਬੀ ਦਾ ਧਿਆਨ ਕੰਧ ਵੱਲ ਗਿਆ। ਉਸ ਨੂੰ ਲੱਗਾ ਜਿਵੇਂ ਕੋਈ ਸਾਇਆ ਹਿੱਲ ਰਿਹਾ ਹੋਵੇ। ਉਸ ਦੇ ਹੱਥ ਕੰਬਣ ਲੱਗੇ ਤੇ ਉਹ ਆਪਣੇ ਆਪ ਨਾਲ ਹੀ ਬੋਲਣ ਲੱਗੀ, "ਇਹ ਸਾਇਆ ਤਾਂ ਹਰ ਰਾਤ ਆਉਂਦਾ ਹੈ, ਕੋਈ ਮੇਰੇ ਪਿੱਛੇ ਲੱਗਾ ਹੈ।" ਪਰ ਅਸਲ ਵਿੱਚ ਉਹ ਸਾਇਆ ਕੌਣ ਸੀ? ਕੀ ਇਹ ਸਿਰਫ਼ ਬੀਬੀ ਦਾ ਵਹਿਮ ਸੀ ਜਾਂ ਸੱਚਮੁੱਚ ਹੀ ਘਰ ਵਿੱਚ ਕੋਈ ਛੁਪਿਆ ਹੋਇਆ ਸੀ? ਬੀਬੀ ਸਾਏ ਨੂੰ ਵੇਖ ਕੇ ਚੀਕਾਂ ਮਾਰਨ ਲੱਗ ਗਈ। ਬਾਹਰੋਂ ਕੁਝ ਮੁੰਡੇ ਭੱਜ ਕੇ ਅੰਦਰ ਬੀਬੀ ਕੋਲ ਆਏ ਤੇ ਪੁੱਛਿਆ, "ਕੀ ਹੋਇਆ?" ਉਸਨੇ ਕੰਧ ਵੱਲ ਇਸ਼ਾਰਾ ਕਰਕੇ ਕਿਹਾ, "ਉੱਥੇ ਕੋਈ ਸਾਇਆ ਹੈ।" ਮੁੰਡਿਆਂ ਨੇ ਜਦੋਂ ਉੱਧਰ ਵੇਖਿਆ ਤਾਂ ਉੱਥੇ ਕੋਈ ਵੀ ਨਹੀਂ ਸੀ। ਦੀਪੂ ਵੀ ਆਪਣੀ ਦਾਦੀ ਨੂੰ ਕਹਿਣ ਲੱਗਾ, "ਦਾਦੀ, ਉੱਥੇ ਕੋਈ ਨਹੀਂ ਆ।" ਫਿਰ ਸਾਰੇ ਲੋਕ ਆਪੋ-ਆਪਣੇ ਘਰਾਂ ਨੂੰ ਚਲੇ ਗਏ। ਅਗਲੇ ਦਿਨ ਪਿੰਡ ਵਿੱਚ ਚਰਚਾ ਸੀ ਕਿ ਬੀਬੀ ਰਾਜੋ ਕਹਿੰਦੀ ਆ ਉਸ ਨੂੰ ਸਾਏ ਦਿਖਦੇ ਹਨ। ਲੋਕ ਉਸ ਨੂੰ ਵਹਿਮ ਮੰਨ ਕੇ ਹੱਸਦੇ ਸਨ। ਇੱਕ ਮੁੰਡਾ ਬੋਲਿਆ, "ਬੀਬੀ ਰਾਜੋ ਦਾ ਤਾਂ ਕੁਝ ਪਤਾ ਨਹੀਂ, ਹਮੇਸ਼ਾ ਵਹਿਮਾਂ-ਭਰਮਾਂ ਵਿੱਚ ਹੀ ਰਹਿੰਦੀ ਹੈ। ਕਈ ਵਾਰ ਸੁਣਿਆ ਹੈ ਉਸ ਦੇ ਘਰੋਂ ਚੀਕਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ, ਪਰ ਪਤਾ ਨਹੀਂ ਕੀ ਸੱਚ ਆ, ਕੀ ਝੂਠ ਆ।" ਦੀਪੂ ਦੂਰ ਖੜ੍ਹਾ ਗੱਲਾਂ ਸੁਣ ਰਿਹਾ ਸੀ। ਭਾਵੇਂ ਉਹ ਛੋਟਾ ਸੀ, ਪਰ ਸਮਝਦਾਰ ਬਹੁਤ ਸੀ। ਉਸ ਨੂੰ ਦਾਦੀ ਦੀ ਫਿਕਰ ਹੋਣ ਲੱਗੀ। ਉਹ ਘਰ ਜਾ ਕੇ ਦਾਦੀ ਵੱਲ ਵੇਖੀ ਜਾ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਦਾਦੀ ਦਾ ਮਨ ਵਹਿਮਾਂ ਵਿੱਚ ਡੁੱਬਦਾ ਜਾ ਰਿਹਾ ਹੈ। ਦੀਪੂ ਆਪਣੀ ਦਾਦੀ ਦੇ ਕੋਲ ਬੈਠ ਜਾਂਦਾ ਹੈ ਤੇ ਪਿਆਰ ਨਾਲ ਕਹਿੰਦਾ ਹੈ, "ਦਾਦੀ, ਕੋਈ ਸਾਇਆ ਨਹੀਂ ਆਪਣੇ ਘਰ, ਇਹ ਤੁਹਾਡਾ ਵਹਿਮ ਆ ਬਸ।" ਬੀਬੀ ਰੋਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ, "ਨਹੀਂ ਪੁੱਤਰ, ਇਹ ਸੱਚ ਹੈ, ਰਾਤ ਨੂੰ ਕੋਈ ਆਪਣੇ ਘਰ ਆਉਂਦਾ ਹੈ।" ਇਸ ਤਰ੍ਹਾਂ ਹੀ ਗੱਲਾਂ ਕਰਦੇ-ਕਰਦੇ ਦੋਹਾਂ ਨੂੰ ਨੀਂਦ ਆ ਗਈ। ਅੱਧੀ ਕੁ ਰਾਤ ਨੂੰ ਨਾਲ ਦੇ ਘਰ ਖਾਲੀ ਘਰ ਵਿੱਚੋਂ ਬੀਬੀ ਨੂੰ ਫੇਰ ਆਵਾਜ਼ਾਂ ਸੁਣਾਈ ਦੇਣ ਲੱਗੀਆਂ। ਬੀਬੀ ਨੇ ਹਿੰਮਤ ਕਰਕੇ ਹੌਲੀ ਜਿਹੀ ਦੀਪੂ ਨੂੰ ਆਵਾਜ਼ ਮਾਰੀ ਤੇ ਕਿਹਾ, "ਪੁੱਤ, ਆਹ ਦੇਖ, ਹੁਣ ਤਾਂ ਆਵਾਜ਼ਾਂ ਵੀ ਆ ਰਹੀਆਂ ਨੇ ਸਾਏ ਦੀਆਂ।" ਪਹਿਲਾਂ ਤਾਂ ਆਵਾਜ਼ ਸੁਣ ਕੇ ਦੀਪੂ ਵੀ ਸਹਿਮ ਗਿਆ, ਪਰ ਉਹ ਹਿੰਮਤ ਕਰਕੇ ਦਾਦੀ ਨੂੰ ਨਾਲ ਲੈ ਕੇ ਗੁਆਂਢੀਆਂ ਦੇ ਘਰ ਚਲਿਆ ਗਿਆ ਤੇ ਉਹਨਾਂ ਨੂੰ ਸਾਰੀ ਗੱਲ ਦੱਸੀ।
ਪਹਿਲਾਂ ਤਾਂ ਉਹ ਸਾਰੇ ਉਹਨਾਂ 'ਤੇ ਹੱਸਣ ਲੱਗੇ। ਕਹਿੰਦੇ, ਬੀਬੀ ਨੇ ਦੀਪੂ ਦੇ ਮਨ ਵਿੱਚ ਵੀ ਵਹਿਮ ਪਾ ਦਿੱਤਾ। ਪਰ ਉਹਨਾਂ ਦੇ ਦੋਨੋਂ ਮੁੰਡੇ ਦੀਪੂ ਨੂੰ ਕਹਿੰਦੇ, ਪੁੱਤ, ਆਪਾਂ ਹੁਣੇ ਵੇਖ ਲੈਂਦੇ ਹਾਂ। ਜਦੋਂ ਉਹ ਦੀਪੂ ਤੇ ਬੀਬੀ ਨਾਲ ਘਰ ਆਏ ਤਾਂ ਸੱਚਮੁੱਚ ਹੀ ਖਾਲੀ ਘਰ ਵਿੱਚੋਂ ਆਵਾਜ਼ਾਂ ਆ ਰਹੀਆਂ ਸਨ। ਉਹ ਬੜੀ ਹਿੰਮਤ ਕਰਕੇ ਉਸ ਖਾਲੀ ਘਰ ਵਿੱਚ ਵੜ ਗਏ। ਅੰਦਰ ਦੋ ਅਜਨਬੀ ਬੈਠੇ ਹੋਏ ਸਨ, ਜੋ ਚੋਰੀ ਦੀਆਂ ਸਕੀਮਾਂ ਲਾ ਰਹੇ ਸਨ। ਦੋਨਾਂ ਮੁੰਡਿਆਂ ਨੇ ਚੋਰਾਂ ਨੂੰ ਫੜ ਲਿਆ ਤੇ ਨਾਲ ਹੀ ਰੌਲਾ ਪਾ ਦਿੱਤਾ। ਉਹਨਾਂ ਦਾ ਰੌਲਾ ਸੁਣ ਕੇ ਪਿੰਡ ਦੇ ਬਾਕੀ ਲੋਕ ਵੀ ਇਕੱਠੇ ਹੋ ਗਏ। ਇਸ ਤਰ੍ਹਾਂ ਉਹ ਦੋਵੇਂ ਚੋਰ ਫੜੇ ਗਏ। ਸਾਰਾ ਸੱਚ ਸਾਹਮਣੇ ਆ ਗਿਆ। ਬੀਬੀ ਦਾ ਅੱਧਾ ਡਰ ਝੂਠ ਸੀ ਤੇ ਅੱਧਾ ਸੱਚ ਵੀ ਸੀ। ਬੀਬੀ ਰੋਂਦੀ ਹੋਈ ਕਹਿੰਦੀ, ਮੈਂ ਸਾਰੀ ਜ਼ਿੰਦਗੀ ਵਹਿਮਾਂ ਭਰਮਾਂ ਵਿੱਚ ਹੀ ਗਵਾ ਦਿੱਤੀ ਤੇ ਜਿਹੜਾ ਝੂਠ ਸੀ ਉਸ ਨੂੰ ਸੱਚ ਮੰਨ ਬੈਠੀ। ਪਿੰਡ ਦੀ ਇੱਕ ਸਿਆਣੀ ਔਰਤ ਨੇ ਬੀਬੀ ਦਾ ਹੱਥ ਬੜੇ ਪਿਆਰ ਨਾਲ ਫੜ ਕੇ ਕਿਹਾ, ਬੀਬੀ, ਵਹਿਮ ਬੰਦੇ ਨੂੰ ਇਕੱਲਾ ਕਰਦਾ ਹੈ, ਪਰ ਵਿਸ਼ਵਾਸ ਰੱਬ ਦੇ ਨੇੜੇ ਲੈ ਕੇ ਜਾਂਦਾ ਹੈ। ਵਹਿਮ ਤੇ ਭਰਮ ਇਨਸਾਨ ਨੂੰ ਹਨੇਰੇ ਵਿੱਚ ਧੱਕ ਦਿੰਦੇ ਨੇ, ਪਰ ਸੱਚ ਵਿਸ਼ਵਾਸ ਚਾਨਣ ਲਿਆਉਂਦਾ ਹੈ। ਬੀਬੀ ਨੂੰ ਸਾਰੀ ਗੱਲ ਸਮਝ ਆ ਗਈ। ਉਸ ਨੇ ਆਪਣੇ ਪੋਤਰੇ ਦੀਪੂ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਕਹਿੰਦੀ, ਪੁੱਤ, ਹੁਣ ਬਾਕੀ ਦੀ ਜ਼ਿੰਦਗੀ ਚਾਨਣ ਵਿੱਚ ਜੀਵਾਂਗੇ। ਜਿਹੜਾ ਇਨਸਾਨ ਵਹਿਮ ਭਰਮ ਤੋਂ ਉੱਪਰ ਉੱਠ ਜਾਂਦਾ ਹੈ, ਉਹੀ ਅਸਲ ਖੁਸ਼ੀਆਂ ਪਾਉਂਦਾ ਹੈ। ਧੰਨਵਾਦ।